ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep dairy farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਈ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ 98725 92794। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਇੱਕ ਤਾਜ਼ੀ ਸੂਈ ਵੈਬਸਾਈਟ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਬਾਈ ਹੁਣਾਂ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਥੱਲੇ ਪਾਸੇ ਚੱਲਦਾ ਰਹਿਣਾ ਹੈਗਾ। ਜਿਸ ਘਰ 'ਚ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਲੈਣ ਦਾ ਕੰਮ ਨਹੀਂ, ਘਰੇਲੂ ਜਾਨਵਰ ਰੱਖੇ ਆ, ਪੰਜ ਸੱਤ ਦੇ ਕਰੀਬ ਪਸ਼ੂ ਰੱਖੇ ਆ। ਮੰਨ ਕੇ ਚੱਲੋ ਉਹਨਾਂ ਚੋਂ ਬਾਈ ਹੁਣੀ ਇੱਕ ਵਹਿੜ ਸੇਲ ਕਰ ਰਹੇ ਆ। ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਸ੍ਰੀ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ। ਬਾਕੀ ਆਓ ਗੱਲਬਾਤ ਬਾਈ ਹੁਣਾਂ ਨਾਲ ਕਰ ਲੈਂਦੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਪਿੰਡ ਦੱਸ ਦਿਓ ਜੀ ਆਪਣਾ।
ਨਾਮ ਮੇਰਾ ਗੋਰਾ, ਪਿੰਡ ਜਲਾਲ,
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਜਿਹੜੀ ਵੀ ਵਹਿੜ ਦੇਖਦੇ ਘਰ ਦੀ ਆਪਣੀ?
ਹਾਂ।
ਕਿੰਨਵਾਂ ਸੂਆ ਸੂਈ ਹੈ ਜੀ?
ਇਹ ਯਾਰ ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ ਜੀ।
ਹਾਂ, ਤੀਜਾ।
ਕਦੋਂ ਸੂਈ ਹੈ?
ਇਹਨੂੰ ਹੋ ਗਏ ਹੋਣਗੇ 10-12 ਦਿਨ ਸੂਈ।
10 ਤੋਂ 12 ਦਿਨ।
ਹਾਂ, ਕੜਜਾ ਚੱਲਿਆ ਹੁਣ।
ਓਕੇ, ਸੂਆ ਤੀਜਾ।
ਹਾਂ।
ਹੁਣ ਜੇ ਆਪਾਂ ਦੁੱਧ ਦੀ ਗੱਲ ਕਰ ਲਈਏ, ਕਿੰਨਾ ਤਿਆਰ ਆ ਭਾਂਡੇ 'ਚ ਪੈਣ ਵਾਲਾ?
ਦੁੱਧ 20 ਲੀਟਰ ਕੰਡਾ ਲਾ ਕੇ ਦੇ ਦਿਆਂਗੇ, ਦੁੱਧ ਦੇਊਗੀ 27-28 ਲੀਟਰ ਗਾਂ।
27।
ਹਾਂ।
ਯਾਨੀ ਹੁਣ ਨੈਟ 20 ਤਿਆਰ ਆ।
20 ਜਾਣੀ ਕਿ ਅਗਲੇ ਨੂੰ ਕੰਡਾ ਲਾ ਕੇ ਦੇ ਦਿਆਂਗੇ ਯਾਰ ਬਸ।
ਠੀਕ ਹੈ, ਮਿਣ ਦਾ ਕੰਡੇ ਤੇ।
ਮਿਣ ਦਿਆਂਗੇ ਕੰਡਾ।
ਥਣਾਂ ਦੀ ਓਕੇ ਹੈ?
ਹਾਂ, ਉਹ ਥਣਾਂ ਦੀ ਤਾਂ ਚੋ ਕੇ ਵੇਖ ਲੈਣੀ ਆ ਯਾਰ।
ਠੀਕ ਹੈ ਜੀ।
ਆਪਾਂ ਕਿਹੜਾ ਕਿਸੇ ਨਾਲ ਠੱਗੀ ਕਰਨੀ ਆ।
ਓਕੇ ਜੀ।
ਚਾਰ ਡੰਗ ਚੋਵੇ, ਦੋ ਚੋਵੇ, ਉਹ ਅਗਲੇ ਦੀ ਮਰਜ਼ੀ ਹੈ।
ਦੋਸਤੋ, ਮੈਂ ਪਹਿਲੇ ਹੀ ਦੱਸਿਆ ਸੀ ਵੀਡੀਓ 'ਚ, ਕੋਈ ਬਾਈ ਵਪਾਰ ਲੈਣ ਦਾ ਕੰਮ ਨਹੀਂ ਹੈਗਾ, ਸਿੱਧੇ ਸਾਦੇ ਜਿਹੇ ਬੰਦੇ ਆ, ਆਮ ਜਿਵੇਂ ਆਪਣੇ ਜ਼ਿਮੀਂਦਾਰ ਭਰਾ ਹੁੰਦੇ ਆ। ਸੋ ਬਾਈ ਹੁਣੀ ਕਹਿੰਦੇ ਵੀ ਤੀਜਾ ਸੂਆ ਸੂਈ ਆ, ਕੱਢਿਓ ਬਾਹਰ ਨੂੰ ਜੀ। 10 ਤੋਂ 12 ਦਿਨ ਹੋ ਗਏ ਸੂਆ ਸੂਈ ਨੂੰ। ਬੱਚਾ ਕੀ ਆ ਗਿਆ ਜੀ?
ਬੱਚਾ।
ਬੱਚਾ ਬੱਚਾ ਆ ਗਿਆ, ਬੱਚਾ ਵੀ ਦਿਖਾ ਦਿੰਦੇ ਆਪਾਂ, ਉਹ ਪਰਲੇ ਪਾਸੇ ਖੜਿਆ। ਕ੍ਰੋਸ ਜਿਹਾ ਅੱਗਾ, ਵੱਡੀ ਵੱਡੀ ਬਹੁਤ, ਚੈੱਕ ਕਰ ਲਓ, ਤੋਰਾ ਫੇਰਾ ਕਰੋ ਤੇ ਲੈ ਚਲੋ ਲੰਬੇ ਥਾਵੇਂ।
ਪਰੇ ਹੋ, ਪਰੇ, ਪਰੇ ਛੋਰਾ। ਪਰੇ ਹੋ ਜਾ, ਉਧਰ ਭੱਜ।
ਦੁੱਧ ਬਾਈ ਹੁਣੀ ਕਹਿੰਦੇ ਵੀ 26-27 ਕਿਲੋ ਚਵਾ ਦੂਗੀ, ਪਰ ਜਿਹੜਾ ਅੱਜ ਦੁੱਧ ਨੈਟ ਤਿਆਰ ਆ, ਦੁੱਧ ਬਾਈ ਹੁਣੀ ਕਹਿੰਦੇ ਅੱਜ 20 ਕਿਲੋ ਤਿਆਰ ਆ, ਕੰਡਾ ਮਰਾ ਕੇ ਆਪਾਂ ਦੇ ਦਾਂਗੇ।
ਪਰੇ ਹੋਈ, ਪਰੇ ਨੂੰ ਭੱਜ।
ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆਪਣੀ ਮਿਲਕਿੰਗ ਕਰ ਸਕਦੇ ਆ। ਬਾਕੀ ਰਾਜੀ ਰਾਜੀ ਫੁੱਲ ਆ, ਕਰੋ ਝਾਂਗ ਆ ਜਾਂਦਾ, ਥਣ ਭਾਈ ਪੂਰੀ ਸਾਹਿਬ ਦੀ ਦੇਖ ਸਕਦੇ ਹੋ। ਚਾਰ ਹੀ ਥਣ ਆ, ਕੱਲਾ ਕੱਲਾ ਨਿਖਰਵੇਂ ਪੂਰੇ ਪੀੜੀ ਦੇ ਪਾਰ ਵਾਂਗ ਲੱਗੇ ਹੋਏ ਆ। ਬਾਕੀ ਰਾਜੀ ਫੁੱਲ ਆ। 20 ਕਿਲੋ ਦੁੱਧ ਤਿਆਰ ਆ ਅੱਜ ਦੇ ਟਾਈਮ ਤੇ, 10 ਤੋਂ 11 ਦਿਨਾਂ ਵਿੱਚ ਸੂਈ ਨੂੰ। ਬੱਚਾ ਨਾਲ ਨਿਆਂਕਾ ਪਾ ਗਿਆ। ਉਹ ਸਾਹਮਣੇ ਖੜਾ ਤੁਸੀਂ ਦੇਖ ਸਕਦੇ ਹੋ ਬੱਚਾ।
26 27 ਕਿਲੋ ਦੁੱਧ ਮਾਲਕ ਵੀ ਦੇ ਦੂਗੀ। ਬਾਕੀ ਦੁੱਧ ਅੱਗੇ ਆਪਣੀ ਆਪਣੀ ਸੇਵਾ ਦਾ ਹੁੰਦਾ, ਚੰਗੀ ਸੇਵਾ ਸੰਭਾਲ ਕਰ ਲਿਓ, ਕਿਲੋ 2 ਕਿਲੋ ਵੱਧ ਵੀ ਚਵਾ ਸਕਦੀ ਆ। ਬਾਕੀ ਜੇ 26 27 ਕਿਲੋ ਇਹਦੀ ਵਹਿੜ ਨੇ ਦਿੱਤਾ ਹੋਵੇ, ਦੇਣਾ ਵੀ ਕਿਹੜੀ ਨੇ ਆ, ਪੂਰੀ ਵੱਡੀ ਤੇ ਕੱਦ ਵਾਲੀ ਵਹਿੜ ਵੀ ਦੇ ਸਕਦੇ ਆ। ਕੱਦ ਦਾ ਤੁਸੀਂ ਜੱਜਮੈਂਟ ਤੇ ਬਾਈ ਦਿਖਾ ਤੋਂ ਲਾ ਲਓ ਲਓ।
ਸੀਲ ਆ, ਕੋਈ ਮਾਰਨ ਦਾ ਨਹੀਂ, ਕੋਈ ਮਾਰਨ ਮੂਰਨ ਦਾ ਕੋਈ ਡਿੱਕਾ ਨਹੀਂ, ਜਵਾਕ ਤੁਰਿਆ ਫਿਰਦਾ ਉਹ ਛੋਟਾ ਛੋਟਾ ਵਿੱਚ।
ਓਕੇ ਜੀ। 6 ਲੱਖ ਪੂਰੀ ਆਪਾਂ ਦਿਖਾਈ ਦਿੱਤੀ ਵੀਡੀਓ 'ਚ, ਬੱਚਾ ਆ ਗਿਆ ਸਕੇ ਜੇ ਉਹ ਵੀ ਤੁਹਾਡੀ ਹੁੰਦੀ ਉੱਤੋਂ ਲੰਘ ਜਾਂਦੀ। ਥਣਾਂ ਦੀ ਮਾਲਕ ਦੇ ਆਪਣੀ ਵੱਲੋਂ ਫੁੱਲ ਗਾਰੰਟੀ ਆ, ਪਰ ਤੁਸੀਂ ਆਪਦੀ ਦੋ ਚਾਰ ਟਾਈਮ ਆ ਕੇ ਚਵਾਈ ਕਰ ਸਕਦੇ ਆ। 20 ਕਿਲੋ ਦੁੱਧ ਨੇੜੇ ਤਿਆਰ ਆ, ਜਿਹੜਾ ਤੁਸੀਂ ਹੁਣ ਦੇ ਟਾਈਮ ਚੋ ਸਕਦੇ ਲਓ। ਥਣ ਚੈੱਕ ਕਰ ਲਓ, ਸੋਹਣੀ ਫੇਸ ਕੁਆਲਿਟੀ ਆ, ਬੱਚਾ ਮਗਰ ਬੱਚਾ ਆ ਗਿਆ। ਜੇ ਜਾਂ ਮੁੱਲ ਵੇਚਣ ਵਾਲਾ ਜੀ?
80,000 ਮੰਗਦੇ।
80,000 ਰੁਪਏ ਹੋ ਜੂ ਮਾਣ ਤਾਣ ਮੌਕੇ ਤੇ?
ਹੋ ਜੂ ਉਹ ਤਾਂ ਮੌਕੇ ਤੇ।
ਠੀਕ ਹੈ ਜੀ। ਸੋ ਦੋਸਤੋ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਮੁੱਲ ਕਰਾਉਣ ਨੂੰ 80,000 ਰੁਪਿਆ, ਬਾਕੀ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਵਿੱਚ ਜ਼ਰੂਰ ਕੀਤਾ ਜਾਊਗਾ। ਸੋ ਨੰਬਰ ਸਕਰੀਨ ਤੇ ਆ, ਕਿਸੇ ਵੀ ਭੈਣ ਭਰਾ ਦੇ ਵਹਿੜ ਪਸੰਦ ਆ, ਬਾਈ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ।